ਵੇਰਕਾ ਦਾ ਸੈਕਟਰੀ ਹੀ ਨਿਕਲਿਆ ਨਕਲੀ ਦੁੱਧ ਦਾ ਵਪਾਰੀ। ਦੇਖੋ, ਘਰ ਦੇ ਵਿੱਚ ਹੀ ਲਾਈ ਬੈਠਾ ਸੀ ਪੂਰਾ ਜੁਗਾੜ, ਪਤਨੀ ਸਮੇਤ ਪੁਲਿਸ ਨੇ ਕਰ ਲਿਆ ਗ੍ਰਿਫਤਾਰ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਇਹ ਖਬਰ। ਜੇਕਰ ਤੁਸੀਂ ਵੀ ਮੁੱਲ ਦਾ ਦੁੱਧ ਲੈ ਕੇ ਪੀਂਦੇ ਹੋ ਤਾਂ ਲੋਕੋ ਸਾਵਧਾਨ ਹੋ ਜਾਓ। ਦੇਖੋ ਕਿਵੇਂ ਤੁਹਾਡੀ ਸਿਹਤ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈ। ਵੇਰਕਾ ਦਾ ਸੈਕਟਰੀ ਹੀ ਨਕਲੀ ਦੁੱਧ ਵੇਚ ਰਿਹਾ ਸੀ। ਸੋ ਮਾਮਲਾ ਦਿੜਬੇ ਦੇ ਨੇੜਲੇ ਪਿੰਡ ਤਰੰਜਣੀ ਖੇੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸਿਹਤ ਵਿਭਾਗ ਨੇ ਰੇਡ ਕੀਤੀ ਹੈ ਤਾਂ ਇੱਕ ਵੱਡੇ ਕਾਰੋਬਾਰ ਦੇ ਵਿੱਚ ਜੋ ਦੁੱਧ ਦਾ ਕਾਰੋਬਾਰ ਸੀ ਤਾਂ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਵੇਰੇ ਸਾਨੂੰ ਅਰਲੀ ਮਾਰਨਿੰਗ SHO ਸਾਹਿਬ ਦਾ ਫੋਨ ਆਇਆ ਸੀ ਚੁੱਲਰਘਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ। ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜੋ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ, ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੇਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ।